ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਦੋਸਤੋ, ਵੈਸੇ ਤਾਂ ਔਰਤਾਂ ਨੂੰ ਦੇਵੀ ਲਕਸ਼ਮੀ ਜੀ ਦਾ ਰੂਪ ਮੰਨਿਆ ਜਾਂਦਾ ਹੈ, ਪਰ ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਬਹੁਤੀਆਂ ਜ਼ਿਆਦਾਤਰ ਚੰਗੀਆਂ ਔਰਤਾਂ ਵੀ ਹੁੰਦੀਆਂ ਹਨ। ਬਾਕੀ ਇੱਥੇ ਸਾਨੂੰ ਔਰਤਾਂ ਦੀਆਂ ਚੰਗਿਆਈਆਂ ਤੋਂ ਇਲਾਵਾ ਸਪੈਸ਼ਲ ਤੌਰ ਤੇ ਇਹ ਵੀ ਜਾਣ ਲੈਣਾ ਚਾਹੀਦਾ ਹੈ ਕਿ ਚਾਲਬਾਜ਼ ਔਰਤਾਂ ਦੀ ਅਸਲ ਨਿਸ਼ਾਨੀ ਅਤੇ ਅਸਲ ਪਹਿਚਾਣ ਕੀ ਹੁੰਦੀ ਹੈ। ਮਾਫ ਕਰਨਾ ਦੋਸਤੋ, ਇਸ ਵੀਡੀਓ ਵਿੱਚ ਔਰਤਾਂ ਨੂੰ ਗਲਤ ਨਹੀਂ ਕਿਹਾ ਗਿਆ। ਇਸ ਵੀਡੀਓ ਵਿੱਚ ਤਾਂ ਕੁਝ ਕੁ ਚਾਲਬਾਜ਼ ਔਰਤਾਂ ਦੀ ਅਸਲ ਸੱਚਾਈ ਦੱਸੀ ਗਈ ਹੈ, ਜੋ ਜ਼ਿਆਦਾਤਰ ਮਰਦਾਂ ਦੇ ਕੰਮ ਆਉਣ ਵਾਲੀ ਹੁੰਦੀ ਹੈ। ਬਾਕੀ ਇਸ ਤੋਂ ਅਗਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਮਰਦਾਂ ਦੀ ਸੱਚਾਈ ਬਾਰੇ ਵੀ ਜ਼ਰੂਰ ਦੱਸਾਂਗੇ। ਇਸ ਲਈ ਔਰਤਾਂ ਇਸ ਵੀਡੀਓ ਨੂੰ ਦੇਖ ਕੇ ਬਿਲਕੁਲ ਵੀ ਨਾਰਾਜ਼ਗੀ ਜ਼ਾਹਿਰ ਨਾ ਕਰਨ, ਕਿਉਂਕਿ ਸੱਚਾਈ ਦੱਸਣਾ ਸਾਡਾ ਫਰਜ਼ ਹੈ, ਚਾਹੇ ਫਿਰ ਉਹ ਔਰਤ ਹੋਵੇ ਜਾਂ ਫਿਰ ਮਰਦ, ਕੋਈ ਵੀ ਹੋਵੇ, ਚਾਹੇ ਮੈਂ ਖੁਦ ਹੀ ਕਿਉਂ ਨਾ ਹੋਵਾਂ। ਸਾਡੇ ਲਈ ਸਾਰੇ ਹੀ ਇੱਕੋ ਸਮਾਨ ਹਨ। ਅਸੀਂ ਹਮੇਸ਼ਾ ਇਹਨਾਂ ਦੀ ਸੱਚਾਈ ਅਤੇ ਬੁਰਾਈ ਤੁਹਾਡੇ ਲਈ ਦੱਸਦੇ ਹਾਂ ਅਤੇ ਤੁਹਾਡੇ ਸਹਿਯੋਗ ਨਾਲ ਦੱਸਦੇ ਰਹਾਂਗੇ। ਅੱਜ ਅਸੀਂ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਹੜੀਆਂ ਔਰਤਾਂ ਚਾਲਬਾਜ਼ ਹੁੰਦੀਆਂ ਹਨ, ਉਹਨਾਂ ਦੀਆਂ ਕਿਹੜੀਆਂ-ਕਿਹੜੀਆਂ ਨਿਸ਼ਾਨੀਆਂ ਹੁੰਦੀਆਂ ਹਨ। ਪਰ ਦੋਸਤੋ, ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਅਤੇ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਬਣੀ ਰਹੇ, ਤਾਂ ਸਭ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਕਮੈਂਟ ਬਾਕਸ ਵਿੱਚ ਮਾਂ ਲਕਸ਼ਮੀ ਜ਼ਰੂਰ ਲਿਖੋ ਜੀ। ਸਾਡੀ ਵੀਡੀਓ ਨੂੰ ਇੱਕ ਲਾਈਕ ਵੀ ਜ਼ਰੂਰ ਕਰਨਾ ਜੀ, ਕਿਉਂਕਿ ਤੁਹਾਡਾ ਇੱਕ ਲਾਈਕ ਸਾਡੀ ਅਗਲੀ ਵੀਡੀਓ ਬਣਾਉਣ ਦਾ ਉਤਸ਼ਾਹ ਵਧਾਉਂਦਾ ਹੈ। ਸੋ ਆਓ ਜ਼ਿਆਦਾ ਦੇਰੀ ਨਾ ਕਰਦੇ ਹੋਏ, ਆਓ ਦੋਸਤੋ, ਸਭ ਤੋਂ ਪਹਿਲਾਂ ਇਹ ਜਾਣ ਲੈਂਦੇ ਹਾਂ ਕਿ ਚਾਲਬਾਜ਼ ਔਰਤਾਂ ਦਾ ਅਸਲ ਮਤਲਬ ਕੀ ਹੁੰਦਾ ਹੈ। ਚਾਲਬਾਜ਼ ਔਰਤਾਂ ਦਾ ਮਤਲਬ ਬਹੁਤ ਹੀ ਜ਼ਿਆਦਾ ਝੂਠ ਬੋਲਣਾ, ਧੋਖਾ ਦੇਣ ਦੀ ਮਾੜੀ ਆਦਤ, ਸਾਹਮਣੇ ਵਾਲੇ ਵਿਅਕਤੀ ਨੂੰ ਮੂਰਖ ਬਣਾ ਕੇ ਉਸ ਦਾ ਨਜਾਇਜ਼ ਫਾਇਦਾ ਚੁੱਕਣਾ ਜਾਂ ਚਾਹ ਵਿੱਚ ਮੋਹਣੀ ਪਿਆ ਕੇ ਆਪਣੇ ਵੱਸ ਵਿੱਚ ਕਰਨਾ, ਕਿਸੇ ਦੇ ਦੁੱਖ ਵਿੱਚੋਂ ਹੀ ਆਪਣਾ ਮੁਨਾਫਾ ਲੈਣਾ, ਦੂਜਿਆਂ ਦੀਆਂ ਧੀਆਂ ਭੈਣਾਂ ਨੂੰ ਗਲਤ ਰਸਤੇ ਤੋਰ ਕੇ ਆਪਣੀ ਲੱਤ ਥੱਲੇ ਕਰਨਾ, ਫਿਰ ਕਹਿਣਾ ਕਿ ਮੂਹਰੇ ਬੋਲਣ ਜੋਗੀਆਂ ਨਹੀਂ ਹਨ। ਇਹ ਗਲਤ ਹਰਕਤਾਂ ਹੁੰਦੀਆਂ ਹਨ। ਕਿਸੇ ਤੋਂ ਆਪਣੀ ਚਲਾਕੀ ਦੇ ਨਾਲ ਸ਼ਾਰਟਕਟ ਤਰੀਕੇ ਨਾਲ ਕੰਮ ਕਰਵਾਉਣਾ ਅਤੇ ਉਸ ਦੀ ਕੋਸ਼ਿਸ਼ ਕਰਨਾ ਅਤੇ ਪੈਸੇ ਦਾ ਲਾਲਚ ਦੇ ਕੇ ਦੂਜਿਆਂ ਦਾ ਬੁਰਾ ਕਰਨਾ ਅਤੇ ਜ਼ਿਆਦਾ ਆਸਥਾ ਆਪਣੇ ਵੱਲ ਰੱਖਣੀ, ਦੂਜਿਆਂ ਬਾਰੇ ਹਮੇਸ਼ਾ ਬੁਰਾ ਸੋਚਣਾ, ਇਹ ਸਾਰੀਆਂ ਨਿਸ਼ਾਨੀਆਂ ਚਾਲਬਾਜ਼ ਔਰਤਾਂ ਦੀਆਂ ਹੁੰਦੀਆਂ ਹਨ। ਇਸੇ ਤਰ੍ਹਾਂ ਚਾਲਬਾਜ਼ ਔਰਤਾਂ ਦੇ ਵਿੱਚ ਅਜਿਹੇ ਗੁਣ ਵੀ ਹੁੰਦੇ ਹਨ ਜਿਹੜੇ ਰਾਜ ਤਥਾ ਹੁਕਮ ਚਲਾਉਣਾ, ਕਿਸੇ ਦੀ ਵੀ ਗੱਲਬਾਤ ਨੂੰ ਅਹਿਮੀਅਤ ਨਾ ਦੇਣਾ, ਗੋਲ ਮਟੋਲ ਗੱਲਾਂ ਕਰਕੇ ਤੁਹਾਡੇ ਤੋਂ ਕੰਮ ਕਢਵਾ ਲੈਣਾ।
ਪਰ ਕੰਮ ਹੋ ਜਾਣ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਨਾ ਕਰਨਾ ਜਾਂ ਗੱਲ ਘੱਟ ਕਰਨਾ, ਰਿਸ਼ਤੇ ਨਾਤਿਆਂ ਦੇ ਵਿੱਚ ਜ਼ਿਆਦਾ ਪੈਸਿਆਂ ਨੂੰ ਮੂਲ ਦੇਣਾ, ਬਿਨਾਂ ਕਾਰਨ ਛੋਟੀਆਂ-ਮੋਟੀਆਂ ਗੱਲਾਂ ਉੱਤੇ ਬਜ਼ੁਰਗਾਂ ਦੇ ਨਾਲ ਝਗੜਨਾ, ਬੇਵਜ੍ਹਾ ਲੜਾਈ ਕਰਨਾ ਅਤੇ ਬਹਾਨੇ ਲੱਭਣਾ, ਆਪਣੇ ਆਪ ਨੂੰ ਹਮੇਸ਼ਾ ਚੰਗਾ ਸਮਝਣਾ ਅਤੇ ਦੂਜਿਆਂ ਨੂੰ ਹਮੇਸ਼ਾ ਬੁਰਾ ਸਮਝਣਾ। ਇਹ ਨਿਸ਼ਾਨੀਆਂ ਇੱਕ ਚਾਲਬਾਜ਼ ਔਰਤ ਦੀਆਂ ਹੁੰਦੀਆਂ ਹਨ। ਜੇ ਕਿਸੇ ਤੇ ਲਾਗੂ ਹੁੰਦੀਆਂ ਹੋਣ, ਅਸੀਂ ਪਹਿਲਾਂ ਹੀ ਮਾਫੀ ਚਾਹੁੰਦੇ ਹਾਂ। ਸਾਡਾ ਮਤਲਬ ਕੋਈ ਹੇਰ-ਫੇਰ ਦਾ ਨਾਲ, ਸਾਡਾ ਮਤਲਬ ਸ਼ਾਸਤਰਾਂ ਅਨੁਸਾਰ ਤੁਹਾਨੂੰ ਸਹੀ ਦੱਸਣਾ ਹੈ। ਅਸੀਂ ਇਸ ਵੀਡੀਓ ਵਿੱਚ ਕੋਈ ਆਪਣੀ ਨਿੱਜੀ ਰੰਜਿਸ਼ ਨਹੀਂ ਕੱਢ ਰਹੇ। ਸਾਡਾ ਕਿਸੇ ਔਰਤ ਵਿਅਕਤੀ ਦੇ ਨਾਲ ਕੋਈ ਵਿਤਕਰਾ ਨਹੀਂ ਹੈ, ਪਰ ਜਿੱਥੇ ਸਹੀ ਉੱਥੇ ਸਹੀ ਹੀ ਕਹਿਣਾ ਚਾਹੀਦਾ ਹੈ। ਜਿੱਥੇ ਗਲਤੀ ਉੱਥੇ ਗਲਤ ਕਹਿਣਾ ਚਾਹੀਦਾ ਹੈ। ਆਓ ਹੁਣ ਜਾਣੀਏ ਕਿ ਉਹ ਚਾਲਬਾਜ਼ ਔਰਤਾਂ ਨੂੰ ਕਿਵੇਂ ਪਛਾਣੀਏ। ਨੰਬਰ 1, ਪਹਿਲੀ ਨਿਸ਼ਾਨੀ, ਜਿਹੜੀ ਵੀ ਚਾਲਬਾਜ਼ ਔਰਤ ਹੁੰਦੀ ਹੈ ਉਹ ਹਮੇਸ਼ਾ ਆਪਣਾ ਫਾਇਦਾ ਕਰਨ ਵਿੱਚ ਲੱਗੀ ਰਹਿੰਦੀ ਹੈ ਅਤੇ ਆਪਣਾ ਕੰਮ ਪੂਰਾ ਹੋ ਜਾਣ ਤੋਂ ਬਾਅਦ ਉਹ ਤੁਹਾਡੇ ਨਾਲ ਰਿਸ਼ਤਾ ਨਾਤਾ ਵੀ ਤੋੜ ਸਕਦੀ ਹੈ। ਨੰਬਰ 2, ਦੂਜੀ ਨਿਸ਼ਾਨੀ ਇਹ ਹੁੰਦੀ ਹੈ ਕਿ ਆਪਣੇ ਲਈ ਜ਼ਰੂਰਤ ਹੋਵੇਗੀ ਤਾਂ ਉਹ ਤੁਹਾਡੇ ਨਾਲ ਪਿਆਰ ਦੇ ਵਿੱਚ ਬਹੁਤ ਮਿੱਠੀਆਂ-ਮਿੱਠੀਆਂ ਗੱਲਾਂ ਕਰੇਗੀ। ਉਹ ਔਰਤ ਆਪਣਾ ਕੰਮ ਕਢਵਾਉਣ ਦੇ ਲਈ ਤੁਹਾਡੇ ਕੋਲ ਤੁਹਾਡੀ ਜੰਮ ਕੇ ਤਾਰੀਫ ਕਰੇਗੀ। ਅਜਿਹੀਆਂ ਔਰਤਾਂ ਛੇਤੀ ਗੁੱਸਾ ਵੀ ਨਹੀਂ ਕਰਦੀਆਂ ਹੁੰਦੀਆਂ, ਕਿਉਂਕਿ ਉਹ ਇਹ ਗੱਲ ਚੰਗੀ ਤਰ੍ਹਾਂ ਜਾਣਦੀਆਂ ਹੁੰਦੀਆਂ ਹਨ ਕਿ ਗੁੱਸਾ ਕਰਨ ਨਾਲ ਉਹਨਾਂ ਦਾ ਖੁਦ ਦਾ ਨੁਕਸਾਨ ਹੋਵੇਗਾ। ਬਾਕੀ ਇਸੇ ਤਰ੍ਹਾਂ ਚੋਪੜੀਆਂ ਗੱਲਾਂ ਕਰਕੇ ਦੂਸਰੀਆਂ ਔਰਤਾਂ ਨੂੰ ਵੀ ਇਹ ਐਵੇਂ ਹੀ ਆਪਣੇ ਜਾਲ ਵਿੱਚ ਫਸਾ ਲੈਂਦੀਆਂ ਹਨ ਅਤੇ ਫਿਰ ਉਹਨਾਂ ਕੋਲੋਂ ਸਾਰੀਆਂ ਰਾਜ਼ ਵਾਲੀਆਂ ਗੱਲਾਂ ਜਾਣ ਲੈਂਦੀਆਂ ਹਨ। ਆਪਣੇ ਕੰਮ ਨੂੰ ਬਣਾਉਣ ਲਈ ਕਿਸੇ ਦੂਸਰੇ ਵਿਅਕਤੀ ਦਾ ਨੁਕਸਾਨ ਕਰ ਦਿੰਦੀਆਂ ਹਨ ਅਤੇ ਇਹ ਆਪਣਾ ਕੰਮ ਕਰਾਉਣ ਲਈ ਕਿਸੇ ਦੂਜੇ ਦਾ ਬੁਰਾ ਵੀ ਕਰ ਸਕਦੀਆਂ ਹਨ। ਜੇ ਇਹਨਾਂ ਦਾ ਕੰਮ ਜ਼ਿਆਦਾ ਹੀ ਅੜ ਜਾਏ ਤਾਂ ਇਹ ਕਿਸੇ ਵੀ ਹੱਦ ਤੱਕ ਜਾ ਸਕਦੀਆਂ ਹਨ। ਕਿਸੇ ਨੂੰ ਧੋਖਾ ਦੇਣਾ ਤਾਂ ਇਹਨਾਂ ਦੀ ਆਮ ਗੱਲ ਹੁੰਦੀ ਹੈ। ਨੰਬਰ 3, ਤੀਸਰੀ ਨਿਸ਼ਾਨੀ, ਜਿਹੜੀਆਂ ਔਰਤਾਂ ਚਾਲਬਾਜ਼ ਹੁੰਦੀਆਂ ਹਨ ਉਹ ਦੂਸਰੇ ਵਿਅਕਤੀ ਨੂੰ ਧੋਖੇ ਵਿੱਚ ਰੱਖਦੀਆਂ ਹਨ। ਜਿਵੇਂ ਕਿ ਤੁਸੀਂ ਮੰਨ ਲਵੋ ਕਿ ਉਹ ਚਾਲਬਾਜ਼ ਔਰਤ ਨੂੰ ਆਪਣੇ ਤੱਕ ਕੋਈ ਕੰਮ ਹੋਵੇ ਤਾਂ ਉਹ ਔਰਤ ਤੁਰੰਤ ਤੁਹਾਡੇ ਨਾਲ ਪੂਰੀ ਤਰ੍ਹਾਂ ਘੁਲ ਮਿਲ ਜਾਣਗੀਆਂ। ਜਿਵੇਂ ਹੀ ਤੁਹਾਡੇ ਕੋਲੋਂ ਉਸ ਔਰਤ ਦਾ ਕੰਮ ਪੂਰਾ ਹੋ ਜਾਵੇਗਾ ਤਾਂ ਫਿਰ ਉਹ ਔਰਤਾਂ ਤੁਹਾਨੂੰ ਮੱਖਣ ਦੇ ਵਿੱਚ ਪਏ ਹੋਏ ਵਾਲ ਵਾਂਗ ਕੱਢ ਕੇ ਸੁੱਟ ਦਿੰਦੀਆਂ ਹਨ। ਜਦੋਂ ਕਿਤੇ ਤੁਹਾਨੂੰ ਉਸ ਚਾਲਬਾਜ਼ ਔਰਤ ਦੀ ਜ਼ਰੂਰਤ ਪਵੇ ਤਾਂ ਉਹ ਬਹੁਤ ਜ਼ਿਆਦਾ ਬਹਾਨੇ ਬਣਾਉਣ ਲੱਗ ਜਾਂਦੀਆਂ ਹਨ। ਕਦੇ ਵੀ ਉਹ ਕਿਸੇ ਨੂੰ ਰਾਹ ਨਹੀਂ ਦਿੰਦੀਆਂ। ਇਸ ਤਰ੍ਹਾਂ ਚਾਲਬਾਜ਼ ਔਰਤਾਂ ਆਪਣੇ ਸਵਾਰਥ ਦੀਆਂ ਮਾਰੀਆਂ ਹੁੰਦੀਆਂ ਹਨ। ਇਸੇ ਤਰ੍ਹਾਂ ਦੀ ਗੱਲ ਮਟੋਲ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਉਹ ਤੁਹਾਡਾ ਮਨ ਮੋਹ ਲੈਂਦੀਆਂ ਹਨ।
ਨੰਬਰ 4, ਚੌਥੀ ਨਿਸ਼ਾਨੀ ਦੋਸਤੋ ਚਾਲਬਾਜ਼ ਔਰਤਾਂ ਦੀ ਇੱਕ ਇਹ ਵੀ ਪਹਿਚਾਣ ਹੁੰਦੀ ਹੈ ਕਿ ਉਹ ਆਪਣਾ ਕੰਮ ਕਰਾਉਣ ਦੇ ਲਈ ਦੂਜਿਆਂ ਦਾ ਨੁਕਸਾਨ ਕਰਾਉਣ ਦੇ ਵਿੱਚ ਬਿਲਕੁਲ ਵੀ ਅੱਗੇ ਪਿੱਛੇ ਨਹੀਂ ਦੇਖਦੀਆਂ। ਉਹੋ ਜਿਹੀਆਂ ਔਰਤਾਂ ਦੇ ਵਿਚਾਰ ਹਮੇਸ਼ਾ ਹੀ ਗਲਤ ਹੁੰਦੇ ਹਨ। ਇਸ ਕਰਕੇ ਕਦੇ ਵੀ ਕਿਸੇ ਦੇ ਬਾਰੇ ਹਮੇਸ਼ਾ ਲਈ ਇਹ ਚੰਗਾ ਨਹੀਂ ਸੋਚਦੀਆਂ, ਜਿਸ ਦੇ ਕਾਰਨ ਇਹ ਆਪਣਾ ਕੰਮ ਕਰਾਉਣ ਦੇ ਲਈ ਕਿਸੇ ਵੀ ਦੂਜੇ ਇਨਸਾਨ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਤੱਕ ਪਹੁੰਚਾ ਦਿੰਦੀਆਂ ਹਨ। ਅਜਿਹੀਆਂ ਔਰਤਾਂ ਆਪਣਾ ਅਤੇ ਆਪਣੇ ਪਰਿਵਾਰ ਦੇ ਫਾਇਦੇ ਲਈ ਕਿਸੇ ਗੈਰ ਮਰਦ ਨੂੰ ਮੁਸ਼ਕਲਾਂ ਵਿੱਚ ਧਕੇਲ ਦਿੰਦੀਆਂ ਹਨ। ਧੋਖਾ ਦੇਣ ਇਹਨਾਂ ਦਾ ਇੱਕ ਦਸਤੂਰ ਅਤੇ ਕਰਮ ਬਣ ਜਾਂਦਾ ਹੈ। ਨੰਬਰ 5, ਪੰਜਵੀਂ ਨਿਸ਼ਾਨੀ ਇਹ ਹੁੰਦੀ ਹੈ ਦੋਸਤੋ ਚਾਲਬਾਜ਼ ਔਰਤਾਂ ਦੀ, ਉਹ ਕਿਸੇ ਵਿਅਕਤੀ ਨੂੰ ਧੋਖਾ ਦਿੰਦੀਆਂ ਹਨ ਅਤੇ ਚਾਲਬਾਜ਼ ਔਰਤਾਂ ਦਾ ਪੈਸਾ, ਧਨ ਦੌਲਤ, ਸੋਨੇ ਗਹਿਣਿਆਂ ਵਿੱਚ ਬਹੁਤ ਹੀ ਜ਼ਿਆਦਾ ਮੋਹ ਹੁੰਦਾ ਹੈ। ਇਹਨਾਂ ਔਰਤਾਂ ਦੇ ਲਈ ਰਿਸ਼ਤਿਆਂ ਤੋਂ ਜ਼ਿਆਦਾ ਪੈਸਾ ਅਹਿਮੀਅਤ ਰੱਖਦਾ ਹੈ। ਇਹ ਔਰਤਾਂ ਦੂਸਰੇ ਵਿਅਕਤੀ ਨੂੰ ਆਪਣੀਆਂ ਆਦਤਾਂ ਪਾ ਕੇ ਆਪਣੇ ਸਾਰੇ ਕੰਮ ਕਢਵਾ ਲੈਂਦੀਆਂ ਹਨ ਅਤੇ ਪਿਆਰ ਦੇ ਵਿੱਚ ਧੋਖਾ ਦੇਣਾ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਆਸਾਨ ਹੋ ਜਾਂਦਾ ਹੈ। ਇਹ ਔਰਤਾਂ ਜਿਸ ਵਿਅਕਤੀ ਕੋਲੋਂ ਆਪਣਾ ਕੰਮ ਕਢਵਾ ਲੈਂਦੀਆਂ ਹਨ, ਫਿਰ ਉਸ ਨੂੰ ਅਗਲੇ ਰਸਤੇ ਵਿੱਚ ਇਕੱਲਾ ਛੱਡ ਜਾਂਦੀਆਂ ਹਨ ਅਤੇ ਉਸ ਦਾ ਬਿਲਕੁਲ ਵੀ ਸਾਥ ਨਹੀਂ ਦਿੰਦੀਆਂ। ਚਾਲਬਾਜ਼ ਔਰਤਾਂ ਦੀਆਂ ਇਹ 5 ਗੱਲਾਂ ਅਤੇ ਨਿਸ਼ਾਨੀਆਂ ਹਮੇਸ਼ਾ ਹੀ ਤੁਹਾਨੂੰ ਯਾਦ ਰੱਖਣੀਆਂ ਚਾਹੀਦੀਆਂ ਹਨ, ਤਾਂ ਜੋ ਤੁਸੀਂ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ ਇਹਨਾਂ ਦੇ ਜਾਲ ਵਿੱਚ ਫਸਣ ਤੋਂ ਹਮੇਸ਼ਾ ਲਈ ਬਚੇ ਰਹੋ। ਸੋ ਦੋਸਤੋ, ਲਿਖਣ ਨੂੰ ਤਾਂ ਵੈਸੇ ਹੀ ਬਹੁਤ ਕੁਝ ਹੈ, ਪਰ ਸਾਨੂੰ ਤੁਸੀਂ ਬੁਰੇ ਨਾ ਪਵਾਓ, ਪਤਾ ਤਾਂ ਤੁਹਾਨੂੰ ਵੀ ਸਾਰਾ ਕੁਝ ਹੈ, ਕਿਉਂਕਿ ਹਰ ਵਿਅਕਤੀ ਨੇ 99% ਧੋਖਾ ਹੀ ਖਾਧਾ ਹੁੰਦਾ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਆਪਣੀ ਵੀਡੀਓ। ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।